ਇੱਥੋਂ ਵਜਾਵਾਂਗੇ ਹੁਣ ਆਪਾਂ ਮਹਾਰਾਜ ਦਾ। ਕਰੋ ਦਰਸ਼ਨ ਜੀ। ਨੰਦੀ ਮਹਾਰਾਜ ਇੱਧਰ। ਫੋਟੋ ਵਿੱਚ ਜਿੱਦਾਂ ਰੁਕ ਜਾਂਦੀ ਆ ਨਾ, ਉਹ ਪਤਾ ਨਹੀਂ ਕਿੱਦਾਂ ਰੁਕਦੀ ਆ। ਕਰੋ ਜੀ ਦਰਸ਼ਨ। ਦਰਸ਼ਨ ਕਰਨ ਦੇ ਲਈ ਆਏ ਹੋਏ ਆ ਅੱਜ ਅੱਚਲ ਸਾਹਿਬ ਦੀ ਧਰਤੀ ਤੇ। ਤੇ ਨਾਲ ਹੀ ਗੁਰਦੁਆਰਾ ਸਾਹਿਬ ਹੈ। ਉਹ ਦੇਖੋ, ਗੁਰਦੁਆਰਾ ਸਾਹਿਬ ਹੈ ਤੇ ਨਾਲ ਹੀ ਮੰਦਿਰ ਹੈ ਤੇ ਸਰੋਵਰ ਦੀ ਸੇਵਾ ਚੱਲ ਰਹੀ ਹੈ। ਆਹ ਦੇਖੋ ਜੀ ਸਰੋਵਰ ਦੀ, ਤੇ ਸਰੋਵਰ ਪੂਰਾ ਸਾਫ਼ ਹੋਊਗਾ। ਮਿੱਟੀ ਦੀ ਖੁਦਾਈ ਹੋ ਰਹੀ ਹੈ ਦੋਨੋਂ ਪਾਸੇ ਹੀ, ਉੱਧਰ ਵੀ, ਇੱਧਰ ਵੀ, ਦੋਨੋਂ ਸਾਈਡ ਖੁਦਾਈ ਹੋ ਰਹੀ ਹੈ।